ਇਸ ਵੇਲੇ ਦੀ ਵੱਡੀ ਖਬਰ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਦੇ ਨਾਲ ਸੰਬੰਧਿਤ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਕੱਲ ਸ਼ਾਮ ਦੇ ਸਮੇਂ ਪਹਿਲਗਾਮ ਦੇ ਵਿੱਚ ਤਿੰਨ ਅੱਤਵਾਦੀਆਂ ਦੇ ਵੱਲੋਂ ਹਮਲਾ ਕੀਤਾ ਗਿਆ, ਜਿਸ ਦੇ ਵਿੱਚ ਸਤਾਈ ਸੈਲਾਨੀਆਂ ਦੇ ਮਾਰੇ ਜਾਣ ਦੀ ਖਬਰ ਸਾਹਮਣੇ ਆ ਰਹੀ ਹੈ। ਜਿਸ ਤੋਂ ਬਾਅਦ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੀ ਮੌਕੇ ਤੇ ਜੰਮੂ ਕਸ਼ਮੀਰ ਦੇ ਲਈ ਰਵਾਨਾ ਹੋਏ ਤੇ ਪਹਿਲਗਾਮ ਦਾ ਦੌਰਾ ਕੀਤਾ ਗਿਆ। ਇਸ ਸਭ ਦੇ ਦਰਮਿਆਨ ਅਮਿਤ ਸ਼ਾਹ ਹੋਰਾਂ ਦੇ ਵੱਲੋਂ ਜਿੱਥੇ ਸ਼ਰਧਾਂਜਲੀ ਦਿੱਤੀ ਗਈ ਮਰਨ ਵਾਲੇ ਲੋਕਾਂ ਨੂੰ ਤੇ ਨਾਲ ਦੇ ਨਾਲ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਹੌਸਲਾ ਦਿੱਤਾ ਗਿਆ ਤੇ ਜਲਦ ਤੋਂ ਜਲਦ ਇਹਨਾਂ ਦੋਸ਼ੀਆਂ ਤੇ ਕਾਰਵਾਈ ਕਰਨ ਦੀ ਵੀ ਭਰੋਸਾ ਜਿਹੜਾ ਉਹਨਾਂ ਦੇ ਵੱਲੋਂ ਦਿੱਤਾ ਗਿਆ। ਤਾਂ ਹੁਣ ਇਸ ਸਭ ਦੇ ਦਰਮਿਆਨ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਪਹਿਲੇ ਸਕੈਚ ਜਿਹੜਾ ਨੇ ਉਹ ਸਾਹਮਣੇ ਆਏ ਨੇ। ਤਾਂ ਜਿਹੜੇ ਤਿੰਨ ਅੱਤਵਾਦੀਆਂ ਦੇ ਵੱਲੋਂ ਹਮਲਾ ਕੀਤਾ ਗਿਆ ਤਾਂ ਉਹਨਾਂ ਦੇ ਸਕੈਚ ਜਿਹੜਾ ਨੇ ਉਹ ਸਾਹਮਣੇ ਆਏ ਨੇ। ਤਾਂ ਤਸਵੀਰਾਂ 'ਚ ਤੁਸੀਂ ਉਹਨਾਂ ਤਿੰਨ ਅੱਤਵਾਦੀਆਂ ਦੇ ਸਕੈਚ ਜਿਹੜਾ ਨੇ ਉਹ ਦੇਖ ਸਕਦੇ ਹੋ ਤੇ ਇਹਨਾਂ ਦੇ ਨਾਮ ਵੀ ਜਿਹੜਾ ਨੇ ਹੁਣ ਆਰਮੀ ਅਫੀਸ਼ੀਅਲਸ ਦੇ ਵੱਲੋਂ ਜਿਹੜੇ ਨੇ ਦੱਸ ਦਿੱਤੇ ਗਏ ਨੇ। ਤਾਂ ਇੱਕ ਦਾ ਨਾਮ ਆਸਿਫ ਫੌਜੀ ਦੱਸਿਆ ਜਾ ਰਿਹਾ ਤੇ ਦੂਸਰੇ ਦਾ ਨਾਮ ਸੁਲੇਮਾਨ ਸ਼ਾਹ ਤੇ ਤੀਸਰੇ ਦਾ ਨਾਮ ਅੱਬੂ ਤੁਲਾ ਜਿਹੜਾ ਹੈ ਸਾਹਮਣੇ ਆ ਰਿਹਾ। ਤਾਂ ਤੁਹਾਨੂੰ ਦੱਸ ਦਈਏ ਕਿ ਇਹਨਾਂ ਤਿੰਨਾਂ ਹੀ ਦਹਿਸ਼ਤਗਰਦਾਂ ਦੇ ਵੱਲੋਂ ਜਿਹੜਾ ਹੈ ਪਹਿਲਗਾਮ ਦੇ ਵਿੱਚ ਦਹਿਸ਼ਤਗਰਦੀ ਜਿਹੜੀ ਆ ਕੀਤੀ ਗਈ ਹੈ। ਸ਼ਰੇਆਮ ਦਿਨ ਦਿਹਾੜੇ ਜਿਹੜਾ ਹੈ ਖੂਨੀ ਖੇਲ ਪਹਿਲਗਾਮ ਦੇ ਵਿੱਚ ਖੇਡਿਆ ਗਿਆ ਹੈ। ਸਤਾਈ ਸੈਲਾਨੀਆਂ ਨੂੰ ਜਿਹੜਾ ਨਿਸ਼ਾਨਾ ਬਣਾਇਆ ਗਿਆ ਹੈ, ਜਿਸ ਦੇ ਵਿੱਚ ਮੁੱਢਲੀ ਜਾਣਕਾਰੀ ਦੇ ਅਨੁਸਾਰ ਦੋ ਫੋਰਨ ਦੇ ਵੀ ਦੱਸੇ ਜਾ ਰਹੇ ਨੇ, ਫੋਰਨ ਦੇ ਟੂਰਿਸਟ ਜਿਹੜੇ ਘੁੰਮਣ ਦੇ ਲਈ ਆਏ ਸੀ, ਇੱਕ ਇਜ਼ਰਾਈਲ ਤੇ ਇੱਕ ਹੋਰ ਵਿਦੇਸ਼ੀ ਮੁਲਕ ਦੇ ਨਾਲ ਸੰਬੰਧਿਤ ਹੈ। ਤਾਂ ਇਸ ਦੀ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਸੂਚੀ ਜਿਹੜੀ ਹੈ ਉਹ ਵੀ ਆਰਮੀ ਦੇ ਵੱਲੋਂ ਜਾਰੀ ਕਰ ਦਿੱਤੀ ਗਈ ਹੈ। ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਵੀ ਦੋ ਦਿਨਾਂ ਦੌਰੇ ਦੇ ਉੱਤੇ ਸਨ, ਜਿਹੜਾ ਸਾਊਦੀ ਅਰਬ ਗਏ ਸੀ, ਪਰ ਇਸ ਸਭ ਦੇ ਦਰਮਿਆਨ ਜਿਵੇਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਦੇਸ਼ ਦੇ ਵਿੱਚ ਐਡਾ ਵੱਡਾ ਦਹਿਸ਼ਤਗਰਦੀ ਦਾ ਜਿਹੜਾ ਪੂਰਾ ਕੁਕਰਮ ਹੋਇਆ ਤੇ ਇਸੇ ਨਾਲ ਹੀ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਐਡਾ ਬੜਾ ਅੱਤਵਾਦੀ ਹਮਲਾ ਹੋਇਆ, ਤਾਂ ਉਸ ਤੋਂ ਬਾਅਦ ਤੁਰੰਤ ਪ੍ਰਭਾਵ ਦੇ ਨਾਲ ਪ੍ਰਧਾਨ ਮੰਤਰੀ ਮੁੜ ਤੋਂ ਵਾਪਸ ਦੇਸ਼ ਆਏ ਨੇ। ਤਾਂ ਅੱਜ ਉਹਨਾਂ ਦੇ ਵੱਲੋਂ ਸ਼ਾਮ ਦੇ ਛੇ ਵਜੇ ਭਾਰਤੀ ਸਮੇਂ ਦੇ ਮੁਤਾਬਕ ਇੱਕ ਹਾਈ ਲੈਵਲ ਦੀ ਮੀਟਿੰਗ ਵੀ ਬੁਲਾਈ ਗਈ ਹੈ। ਇੱਕ ਮੀਟਿੰਗ ਉਹਨਾਂ ਦੇ ਵੱਲੋਂ ਏਅਰਪੋਰਟ ਤੇ ਉਤਰਦੇ ਹੀ ਅਜੀਤ ਸਿੰਘ ਡੋਵਾਲ ਤੇ ਹੋਰ ਸੁਰੱਖਿਆ ਏਜੰਸੀਆਂ ਦੇ ਨੁਮਾਇੰਦਿਆਂ ਦੇ ਨਾਲ ਕੀਤੀ ਗਈ ਹੈ। ਤਾਂ ਵੱਡਾ ਐਕਸ਼ਨ ਲੈਣ ਦੀ ਤਿਆਰੀ ਦੇ ਵਿੱਚ ਭਾਰਤ ਸਰਕਾਰ ਵੀ ਨਜ਼ਰ ਆ ਰਹੀ ਹੈ। ਤਾਂ ਹੁਣ ਇਹ ਤਿੰਨੇ ਹੀ ਅੱਤਵਾਦੀਆਂ ਦੇ ਸਕੈਚ ਜਿਹੜਾ ਨੇ ਉਹ ਵੀ ਸਾਹਮਣੇ ਆਏ ਨੇ। ਇੱਕ ਇਹਨਾਂ ਦੇ ਨਾਮ ਆਸਿਫ ਫੌਜੀ, ਸੁਲੇਮਾਨ ਸ਼ਾਹ ਤੇ ਅਬੂ ਤੁਲਹਾ ਨਿਕਲ ਕੇ ਸਾਹਮਣੇ ਆ ਰਹੇ ਨੇ। ਇਹਨਾਂ ਦੇ ਵੱਲੋਂ ਜਿਹੜਾ ਹੈ ਦਹਿਸ਼ਤਗਰਦੀ ਜਿਹੜੀ ਆ ਫੈਲਾਈ ਗਈ, ਇਹਨਾਂ ਦੇ ਵੱਲੋਂ ਦਹਿਸ਼ਤਾਂ ਦੇ ਵੱਲੋਂ ਜਿਹੜਾ ਹੈ ਸ਼ਰੇਆਮ ਜੰਮੂ ਕਸ਼ਮੀਰ ਦੇ ਵਿੱਚ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਕੀਤਾ ਗਿਆ, ਸਤਾਈ ਸੈਲਾਨੀਆਂ ਨੂੰ ਨਿਸ਼ਾਨਾ ਬਣਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਇੱਕ ਮਰਚੈਂਟ ਨੇਵੀ ਦਾ ਜਵਾਨ ਵੀ ਸੀ, ਇੱਕ ਆਰਮੀ ਦਾ ਅਫਸਰ ਵੀ ਸੀ, ਜਿਸ ਦਾ ਹਜੇ ਪਿਛਲੇ ਹਫਤੇ ਹੀ ਵਿਆਹ ਹੋਇਆ ਸੀ ਤੇ ਆਪਣੀ ਪਤਨੀ ਦੇ ਨਾਲ ਘੁੰਮਣ ਦੇ ਲਈ ਪਹਿਲਗਾਮ ਗਿਆ ਸੀ ਤੇ ਉੱਥੇ ਹੀ ਜਿਹੜੇ ਮਰਚੈਂਟ ਨੇਵੀ ਦਾ ਅਫਸਰ ਦੱਸਿਆ ਜਾ ਰਿਹਾ, ਉਸ ਦਾ ਦੋ ਮਹੀਨੇ ਪਹਿਲਾਂ ਵਿਆਹ ਹੋਇਆ ਸੀ, ਤਾਂ ਉਹ ਵੀ ਆਪਣੀ ਪਤਨੀ ਦੇ ਨਾਲ, ਪਰਿਵਾਰ ਦੇ ਨਾਲ ਛੁੱਟੀਆਂ ਕੱਟਣ ਦੇ ਲਈ ਜਿਹੜਾ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਗਿਆ। ਤਾਂ ਇਸ ਸਭ ਦੇ ਦਰਮਿਆਨ ਇੱਥੇ ਅੱਤਵਾਦੀ ਪਹੁੰਚਦੇ ਨੇ ਤੇ ਇਹਨਾਂ ਦੇ ਵੱਲੋਂ ਨਿਸ਼ਾਨਾ ਜਿਹੜਾ ਹੈ ਉਹ ਬਣਾ ਲਿਆ ਜਾਂਦਾ ਹੈ। ਤਾਂ ਇਸ ਖਬਰ ਤੇ ਹੋਰ ਜਾਣਕਾਰੀ ਲਵਾਂਗੇ, ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਸੁਖਬੀਰ ਸਿੰਘ ਸ਼ੇਰਗਿੱਲ। ਸੁਖਬੀਰ, ਕੀ ਕੁਝ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ? ਤਿੰਨਾਂ ਅੱਤਵਾਦੀਆਂ ਦੀਆਂ ਤਸਵੀਰਾਂ ਤੇ ਸਕੈਚ ਵੀ ਹੁਣ ਜਿਹੜਾ ਨੇ ਸਾਹਮਣੇ ਆਣੇ ਲੱਗੇ ਨੇ।
ਆ ਬਿਲਕੁਲ, ਬਹੁਤ ਵੱਡੀ ਇੱਕ ਤਰੀਕੇ ਦੇ ਨਾਲ ਇਸ ਨੂੰ ਕਾਮਯਾਬੀ ਗਿਣ ਸਕਦੇ ਹਾਂ, ਕਿਉਂਕਿ ਬਹੁਤ ਘਿਨਾਉਣੀ ਹਰਕਤ ਅੱਤਵਾਦੀ ਇਸ ਹਮਲੇ ਦੇ ਵਿੱਚ ਕੀਤੀ ਗਈ।
ਹੂੰ
ਉਹਨਾਂ ਨਿਰਦੋਸ਼ ਮਾਸੂਮ ਲੋਕਾਂ ਦੇ ਉੱਪਰ ਤਾਬੜਤੋੜ ਗੋਲੀਆਂ ਚਲਾ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਵਿਵੇਕ, ਇਹ ਇਸ ਤਰੀਕੇ ਦੀ ਜਿਹੜੀ ਦਰਿੰਦਗੀ ਭਰੀ ਹਰਕਤ ਹੈ, ਇਹ ਪਹਿਲੀ ਵਾਰ ਨਹੀਂ ਹੋਈ। ਪੁਲਵਾਮਾ ਦੇ ਵਿੱਚ ਕਿੱਡਾ ਵੱਡਾ ਨੁਕਸਾਨ ਜਿਹੜਾ ਹੈ ਉਹ ਭਾਰਤ ਦਾ ਹੋਇਆ, ਤੇ ਕਦੇ ਵੀ ਸਰਕਾਰ ਨਹੀਂ ਚਾਹੇਗੀ ਕਿ ਇਸ ਤਰੀਕੇ ਦੀਆਂ ਚੀਜ਼ਾਂ ਜਿਹੜੀਆਂ ਨੇ ਹੋਣ। ਹਾਲਾਂਕਿ ਕਾਫੀ ਲੰਬੇ ਸਮੇਂ ਤੋਂ ਜੰਮੂ ਕਸ਼ਮੀਰ ਦੇ ਵਿੱਚ ਮਾਹੌਲ ਉਸ ਤਰੀਕੇ ਦੇ ਨਾਲ ਕਰੂਸ਼ਲ ਨਹੀਂ ਸੀ ਹੁੰਦਾ, ਸੁਖਾਵਾਂ ਮਾਹੌਲ ਚੱਲ ਰਿਹਾ ਸੀ, ਪਰ ਇਸ ਘਟਨਾ ਨੇ ਜ਼ਰੂਰ ਇੱਕ ਵਾਰ ਪੂਰੇ ਦੇਸ਼ ਨੂੰ ਝੰਜੋੜ ਕੇ ਰੱਖ ਦਿੱਤਾ ਹੈ।
ਹੂੰ
ਹੁਣ ਜੇਕਰ ਗੱਲ ਕਰੀਏ ਇਹਨਾਂ ਦੀ ਤਸਵੀਰਾਂ ਜਾਰੀ ਕਰਨ ਦੀ, ਤਾਂ ਇਸ ਕਹਿ ਲਈਏ ਕਿ ਮਾਹੌਲ ਦੇ ਵਿੱਚ ਇਹਨਾਂ ਦੀਆਂ ਤਸਵੀਰਾਂ ਜਾਰੀ ਕਰਨੀਆਂ ਤਾਂ ਕਰਕੇ ਵੀ ਲਾਜ਼ਮੀ ਹੋ ਜਾਂਦੀਆਂ ਨੇ, ਕਿਉਂਕਿ ਇਹ ਇਹ ਕਿਸ ਇਲਾਕੇ ਦੇ ਵਿੱਚ ਲੁਕੇ ਹੋਏ ਹੋਣਗੇ, ਉੱਥੋਂ ਫਰਾਰ ਹੋਏ ਨੇ।
ਹੂੰ ਹੂੰ
ਹਾਲਾਂਕਿ ਤਸਵੀਰਾਂ ਜਿਹੜੀਆਂ ਵੱਖ-ਵੱਖ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਕੁਝ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਪਰ ਚਾਰ ਜਣਿਆਂ ਦੀਆਂ ਵਾਇਰਲ ਹੋ ਰਹੀਆਂ ਨੇ, ਸਕੈਚ ਜਣਿਆਂ ਦੇ ਬਣਾਏ ਗਏ ਨੇ। ਇਹ ਸਾਰੀਆਂ ਚੀਜ਼ਾਂ ਵੱਖ-ਵੱਖ ਐਂਗਲਸ ਤੋਂ ਕਹਿ ਲਈਏ ਕਿ ਜਾਂਚ ਦਾ ਵਿਸ਼ਾ ਬਣੀਆਂ ਹੋਈਆਂ ਨੇ ਤੇ ਸੁਰੱਖਿਆ ਏਜੰਸੀਆਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ। ਹੈਲੀਕਾਪਟਰਸ ਦੀ ਵਰਤੋਂ ਕੀਤੀ ਜਾ ਰਹੀ ਹੈ, ਡਰੋਨ ਦੇ ਜ਼ਰੀਏ ਤਮਾਮ ਇਲਾਕਾ ਜਿਹੜਾ ਉਹ ਛਾਣਿਆ ਜਾ ਰਿਹਾ ਹੈ, ਹਾਈਵੇ ਜਿਹੜੇ ਨੇ ਉਹ ਖਾਲੀ ਕਰਵਾ ਦਿੱਤੇ ਗਏ ਨੇ। ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਸੂਖਮ ਤੋਂ ਸੂਖਮ ਵੀ ਚੀਜ਼ ਜਿਹੜੀ ਆ ਉਹ ਨਹੀਂ ਛੱਡੀ ਜਾ ਰਹੀ। ਪਰ ਇਹ ਇਹਨਾਂ ਅੱਤਵਾਦੀਆਂ, ਜਿਨ੍ਹਾਂ ਦਾ ਨਾਮ ਆਸਿਫ ਫੌਜੀ, ਸੁਲੇਮਾਨ ਸ਼ਾਹ ਤੇ ਅਬੂ ਤੁਲਾ ਦੱਸਿਆ ਜਾ ਰਿਹਾ ਹੈ, ਇਹਨਾਂ ਨੂੰ ਲੱਭਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਲਗਾਤਾਰਤਾ ਦੇ ਵਿੱਚ ਜਾਰੀ ਨੇ। ਤੇ ਹੋਰ ਵੀ ਇਹਨਾਂ ਦੇ ਜਿਹੜੇ ਕਹਿ ਲਈਏ ਕਿ ਜਿੱਥੋਂ ਇਹ ਪਣਪਦੇ ਨੇ, ਅੱਤਵਾਦੀਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਜਿਵੇਂ ਉਰੀ ਵਾਲੀ ਸਾਰੀ ਤਮਾਮ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਸੀ ਭਾਰਤ ਦੇ ਵੱਲੋਂ, ਉਸੇ ਤਰੀਕੇ ਦੀਆਂ ਕਾਰਵਾਈਆਂ ਹੋਣ ਦੀ ਵੀ ਗੱਲ ਜਿਹੜੀ ਹੈ ਉਹ ਕਹੀ ਜਾ ਰਹੀ ਹੈ। ਵਿਵੇਕ, ਇਦਾਂ ਦੀਆਂ ਤਿਆਰੀਆਂ ਵੀ, ਕਿਉਂਕਿ ਗ੍ਰਹਿ ਮੰਤਰੀ ਦਾ ਉਸ ਜਗ੍ਹਾ ਦੇ ਉੱਪਰ ਪਹੁੰਚਣਾ, ਹਰੇਕ ਉਸ ਚੀਜ਼ ਤੋਂ ਜਾਣੂ ਹੋਣਾ, ਕਿਵੇਂ ਹੋਇਆ, ਕਿਸ ਤਰੀਕੇ ਦੇ ਨਾਲ ਹੋਇਆ, ਤੇ ਦੇਸ਼ ਦੇ ਪ੍ਰਧਾਨ ਮੰਤਰੀ narendra modi ਹੋਰਾਂ ਦਾ ਵਾਪਸ ਆ ਜਾਣਾ, ਸਾਊਦੀ ਦੇ ਉਹ ਟੂਰ ਦੇ ਉੱਪਰ ਸੀ ਤੇ ਉਸ ਕਹਿ ਲਈਏ ਕਿ ਉਹਨਾਂ ਦੇ ਵੱਲੋਂ ਸਾਰੀਆਂ ਗਤੀਵਿਧੀਆਂ ਉੱਥੇ ਡ੍ਰੌਪ ਕਰਕੇ ਭਾਰਤ ਵਾਪਸ ਆਉਣਾ, ਸਾਰੇ ਦੇਸ਼ ਜਿਹੜੇ ਨੇ ਨਿਖੇਧੀ ਕਰ ਰਹੇ ਨੇ।
ਹੂੰ
ਵੱਖ-ਵੱਖ ਤਰੀਕੇ ਦੇ ਨਾਲ ਪੂਰੀ ਦੁਨੀਆ ਭਰ ਦੇ ਵਿੱਚ ਇਸ ਦਹਿਸ਼ਤਗਰਦੀ ਦੀ ਖਿਲਾਫਤ ਦੇ ਵਿੱਚ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਜਾ ਰਹੀ ਹੈ। ਪਰ ਭਾਰਤ ਦੇ ਲੋਕ ਜਿਹੜੇ ਨੇ ਇਸ ਸਾਰੀ ਸਥਿਤੀ ਦੇ ਉੱਤੇ ਜ਼ਰੂਰ ਇਸ ਕਹਿ ਲਈਏ ਕਿ ਖਬਰਾਂ ਦੀ ਆਸ ਕਰਦੇ ਨੇ ਕਿ ਕਦੋਂ ਇਹ ਖਬਰ ਆਵੇ ਕਿ ਉਹਨਾਂ ਦਹਿਸ਼ਤਗਰਦਾਂ ਨੂੰ ਢੇਰ ਕਰ ਦਿੱਤਾ ਗਿਆ ਹੈ, ਪਰ ਅਜੇ ਹਾਲ ਫਿਲਹਾਲ ਸਕੈਚ ਉਹ ਜਾਰੀ ਕੀਤੇ ਗਏ ਨੇ। ਅਸੀਂ ਵੀ ਆਪਣੇ ਦਰਸ਼ਕਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਕਿਸੇ ਵੀ ਤਰੀਕੇ ਦੀ ਕੋਈ ਵੀ ਜਾਣਕਾਰੀ ਜੇਕਰ ਉਹਨਾਂ ਤੱਕ ਵੀ ਪਹੁੰਚਦੀ ਹੈ ਇਹਨਾਂ ਦੇ ਬਾਰੇ, ਤਾਂ ਉਹਨਾਂ ਨੂੰ ਸੂਚਿਤ ਕਰ ਦਿੱਤਾ ਜਾਵੇ, ਤਮਾਮ ਸੁਰੱਖਿਆ ਏਜੰਸੀਆਂ ਦੇ ਕੋਲੇ ਕੀਤੀ ਜਾਵੇ।
ਜੀ ਹੂੰ
ਵੱਖ-ਵੱਖ ਤਰੀਕੇ ਦੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਨਿੱਕੀ ਨਿੱਕੀ ਕਹਿ ਲਈਏ ਚੀਜ਼ ਦੇ ਨਾਲ ਵੱਡਾ ਕੋਈ ਕਹਿ ਲਈਏ ਕਿ ਕਦਮ ਜਿਹੜਾ ਉਹ ਭਾਰਤ ਚੁੱਕੇਗਾ, ਪਰ ਇਹ ਬਹੁਤ ਵੱਡਾ ਹਮਲਾ ਜਿਹੜਾ ਕਹਿ ਲਈਏ ਕਿ ਇਨਸਾਨੀਅਤ ਦਾ ਘਾਣ ਕਰਨ ਵਾਲੀ ਗੱਲ ਹੈ, ਕਿਸੇ ਵਿਅਕਤੀ ਵਿਸ਼ੇਸ਼ ਦੇ ਉੱਪਰ ਹਮਲਾ ਨਹੀਂ, ਇਹ ਇਨਸਾਨੀਅਤ ਦਾ ਘਾਣ ਕਰਨ ਵਾਲਾ ਬੀਤੇ ਕੱਲ੍ਹ ਹਮਲਾ ਜਿਹੜਾ ਢਾਈ ਵਜੇ ਦੇ ਕਰੀਬ ਹੋਇਆ ਤੇ ਇਸ ਨੇ ਪੂਰੀ ਦੁਨੀਆ ਨੂੰ ਹੀ ਝੰਜੋੜ ਕੇ ਰੱਖ ਦਿੱਤਾ ਹੈ।
ਜੀ ਪਰ ਪਰ ਸੁਖਬੀਰ, ਹਾਂ ਜੀ ਹੂੰ ਹੂੰ
ਸਣੇ ਭਾਰਤ, ਭਾਰਤ ਦੇ ਉਹ ਲੋਕ ਜਿਹੜੇ ਕਿ ਉੱਥੇ ਘੁੰਮਣ ਗਏ ਸੀ, ਸੈਲਾਨੀ ਸੀ, ਵੱਖ-ਵੱਖ ਹੋਰਨਾਂ ਦੇਸ਼ਾਂ ਤੋਂ ਵੀ ਲੋਕ ਜਿਹੜੇ ਆਏ ਹੋਏ ਸੀ, ਜਿਨ੍ਹਾਂ ਦੇ ਵਿੱਚੋਂ ਦੋ ਵਿਦੇਸ਼ੀ ਨਾਗਰਿਕ ਵੀ ਨੇ ਜਿਨ੍ਹਾਂ ਦੀ ਮੌਤ ਹੋਈ ਹੈ।
ਹੂੰ ਹੂੰ
ਸੋ ਸਾਰੇ ਦੇਸ਼ ਨੂੰ ਇੱਕ ਵਾਰ ਹਲੂਣਾ ਇਸ ਵੱਡੇ ਅੱਤਵਾਦੀ ਦਰਿੰਦਗੀ ਭਰੇ ਹਮਲੇ ਨੇ ਜ਼ਰੂਰ ਕਰ ਦਿੱਤਾ।
ਪਰ ਬਿਲਕੁਲ ਤਾਂ ਸੁਖਬੀਰ, ਇੱਕ ਨਾਲ ਦੀ ਨਾਲ ਇਹ ਵੀ ਹੈ ਕਿ ਕੱਲ ਹਮਲਾ ਹੋਇਆ, ਪੂਰਾ ਦੇਸ਼ ਇਕੱਠਾ ਦੇਖ ਰਿਹਾ ਹੈ। rahul gandhi ਹੋਰਾਂ ਦੀ ਵੀ ਗੱਲ ਨਿਕਲ ਕੇ ਆਈ, ਦੇਸ਼ ਦੇ ਗ੍ਰਹਿ ਮੰਤਰੀ ਨਾਲ ਫੋਨ ਤੇ ਗੱਲ ਕੀਤੀ ਉਹਨਾਂ ਨੇ, ਜੰਮੂ ਕਸ਼ਮੀਰ ਦੇ ਜਿਹੜੇ ਮੁੱਖ ਮੰਤਰੀ ਨੇ ਉਹਨਾਂ ਦੇ ਨਾਲ, ਉਮਰ ਅਬਦੁੱਲਾ ਨਾਲ ਵੀ ਉਹਨਾਂ ਨੇ ਗੱਲ ਕੀਤੀ ਹੈ। ਤੇ ਸਭ ਦੇ ਦਰਮਿਆਨ ਦੇਸ਼ ਵੀ ਇੱਕਮਤ ਨਜ਼ਰ ਆ ਰਿਹਾ ਹੈ। ਸਾਰੇ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਹਰ ਥਾਂ ਦੇ ਉੱਤੇ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਨੇ। ਸਾਰਿਆਂ ਦੀਆਂ ਅੱਖਾਂ ਨਮ ਹੈ, ਕਿਤੇ ਨਾ ਕਿਤੇ ਗੁੱਸਾ ਮਨ ਦੇ ਵਿੱਚ ਭਰਿਆ ਹੋਇਆ ਹੈ। ਪਰ ਇੱਕ ਕੱਲ੍ਹ ਤੋਂ ਪ੍ਰੋਪੋਗੈਂਡਾ ਵੀ ਚੱਲ ਰਿਹਾ ਹੈ, ਚਾਹੇ ਉੱਥੇ ਦੇ ਮੌਜੂਦਾ ਜਿਹੜੇ ਜਿਨ੍ਹਾਂ ਨੇ ਆਪਣੇ ਪਰਿਵਾਰਕ ਮੈਂਬਰ ਖੋਏ ਨੇ, ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਪਹਿਲਾਂ ਸਾਡੇ ਨਾਮ ਪੁੱਛੇ ਗਏ ਕਿ ਭਾਈ ਤੁਹਾਡੇ ਨਾਮ ਕੀ ਨੇ। ਕਹਿੰਦੇ ਫਿਰ ਪਿੱਛੋਂ ਜਿਹੜੇ ਇੱਕ ਲੈਫਟੀਨੈਂਟ ਵੀ ਜਿਨ੍ਹਾਂ ਦੀ ਮੌਤ ਹੋਈ ਹੈ ਸਭ ਦੇ ਦਰਮਿਆਨ, ਜਿਹੜੇ ਪਿਛਲੇ ਹਫਤੇ ਵਿਆਹ ਹੋਇਆ ਸੀ, ਆਪਣੀ ਧਰਮ ਪਤਨੀ ਦੇ ਨਾਲ ਉੱਥੇ ਗਏ ਨੇ, ਤਾਂ ਉਹਨਾਂ ਦੀ ਧਰਮ ਪਤਨੀ ਇਹ ਵੀ ਕਹਿੰਦੇ ਦਿਖਾਈ ਦਿੱਤੇ ਕਿ ਪਿੱਛੋਂ ਇੱਕ ਅੱਤਵਾਦੀ ਨੇ ਕਿਹਾ ਕਿ ਇਹ ਮੁਸਲਿਮ ਨਹੀਂ ਹੈ, ਇਹਨੂੰ ਕਹਿੰਦੇ ਇੰਨੀ ਗੱਲ ਕਹੀ ਤੇ ਦੂਸਰੇ ਨੇ ਗੋਲੀ ਚਲਾਤੀ। ਪਰ ਇਸ ਸਭ ਦੇ ਦਰਮਿਆਨ ਹੁਣ ਕੁਝ ਨਾਮ ਅਜਿਹੇ ਵੀ ਨਿਕਲ ਕੇ ਸਾਹਮਣੇ ਆ ਰਹੇ ਨੇ। ਆਦਿਲ ਹੁਸੈਨ ਜਿਹੜਾ ਉੱਥੇ ਘੋੜ ਸਵਾਰ ਦਾ ਕੰਮ ਕਰਦਾ ਸੀ, ਉੱਥੇ ਸੈਲਾਨੀਆਂ ਨੂੰ ਘੋੜੇ ਦੀਆਂ ਰਾਈਡਾਂ ਦਵਾਉਂਦਾ ਸੀ, ਤਾਂ ਉਹਨੂੰ ਤੱਕ ਮਾਰ ਦਿੱਤਾ ਗਿਆ ਹੈ। ਤਾਂ ਕਿਤੇ ਨਾ ਕਿਤੇ ਇੱਕ ਸਾਜ਼ਿਸ਼ ਹੋਰ ਨਹੀਂ ਲੱਗਦੀ ਕਿ ਇੱਕ ਪ੍ਰੋਪੋਗੈਂਡਾ ਲੈ ਕੇ ਆਏ ਸੀਗੇ ਕਿ ਇੱਕ ਤਰ੍ਹਾਂ ਆਪਾਂ ਇਹ ਪ੍ਰਟੈਂਡ ਕਰੀਏ ਕਿ ਅਸੀਂ ਸਿਰਫ ਹਿੰਦੂਆਂ ਨੂੰ ਟਾਰਗੇਟ ਕਰਨ ਆਏ ਹਾਂ, ਹੋਰ ਕਮਿਊਨਿਟੀਆਂ ਨੂੰ ਟਾਰਗੇਟ ਕਰਨ ਆਏ ਹਾਂ, ਪਰ ਟਾਰਗੇਟ ਉਹ ਸਾਰੇ ਧਰਮਾਂ ਨੂੰ ਕਰਕੇ।
ਹਾਂ ਬਿਲਕੁਲ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਜ਼ਰੂਰ ਪ੍ਰੋਪੋਗੈਂਡੇ ਦੇ ਰੂਪ ਦੇ ਵਿੱਚ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਤੇ ਨਾਲ ਦੀ ਨਾਲ ਇਹ ਵੀ ਕਹਿ ਸਕਦੇ ਹਾਂ ਕਿ ਚਾਰ ਕੁ ਦਿਨ ਰੱਜ ਕੇ ਇਸ ਦੀ ਨਿੰਦਾ ਕੀਤੀ ਜਾਣੀ ਹੈ, ਆਲੋਚਨਾ ਦਾ ਦੌਰ ਵੀ ਚੱਲਣਾ ਹੈ, ਵੱਖ-ਵੱਖ ਤਰੀਕੇ ਦੇ ਨਾਲ ਖਬਰਾਂ ਵੀ ਇਸ ਦੇ ਉੱਪਰ ਬਣਨਗੀਆਂ, ਪਰ ਜ਼ਰੂਰ ਇਸ ਨੂੰ ਪ੍ਰੋਪੋਗੈਂਡੇ ਦੇ ਤੌਰ ਦੇ ਉੱਪਰ ਹੀ ਨਹੀਂ ਲੈਣਾ ਚਾਹੀਦਾ, ਸਿਆਸਤ ਨੂੰ ਗਰਮਾਉਣ ਦੇ ਲਈ ਹੀ ਨਹੀਂ ਲੈਣਾ ਚਾਹੀਦਾ।
ਹੂੰ
ਇੱਕਮਤ ਦੇਸ਼ ਹੈ, ਪਰ ਇਸ ਤਰੀਕੇ ਦੇ ਪ੍ਰੋਪੋਗੈਂਡੇ ਜਿਹੜੇ ਨਿਕਲ ਕੇ ਸਾਹਮਣੇ ਆ ਰਹੇ ਨੇ, ਉਹਨਾਂ ਸਾਰੀਆਂ ਚੀਜ਼ਾਂ ਨੂੰ ਕਿਤੇ ਨਾ ਕਿਤੇ ਹਾਲ ਫਿਲਹਾਲ ਦੇ ਲਈ ਰੋਕ ਦੇਣਾ ਚਾਹੀਦਾ, ਕਿਉਂਕਿ ਭਾਰਤ ਨੂੰ ਇੱਕ ਐਸਾ ਨਾਸੂਰ ਇਹਨਾਂ ਅੱਤਵਾਦੀਆਂ ਦੇ ਵੱਲੋਂ ਦਿੱਤਾ ਗਿਆ ਹੈ ਜਿਹਦਾ ਕਿ ਜਲਦ ਤੋਂ ਜਲਦ ਭਰਪਾਈ ਦਾ ਵੀ ਹੱਲ ਹੀਲਾ ਕਰਨਾ ਚਾਹੀਦਾ ਤੇ ਅਜਿਹਾ ਦੁਬਾਰਾ ਨਾ ਵਾਪਰੇ। ਜਿਹੜੇ ਲੋਕਾਂ ਦੇ ਵੱਲੋਂ ਚਿਹਰੇ ਦੇ ਉੱਪਰ ਮੁਸਕਰਾਹਟਾਂ ਲੈ ਕੇ ਪਹੁੰਚਿਆ ਜਾਂਦਾ ਉੱਥੇ ਤੇ ਇੱਕ ਮਿੱਠੀਆਂ ਯਾਦਾਂ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ ਪਹੁੰਚਿਆ ਗਿਆ ਸੀ ਜਾਂ ਫਿਰ ਪਹੁੰਚਣਾ ਚਾਹੁੰਦੇ ਸੀ ਲੋਕ, ਤਾਂ ਉਹਨਾਂ ਲੋਕਾਂ ਦੇ ਚਿਹਰੇ ਮੁਰਝਾਏ ਪਏ ਨੇ। ਬਹੁਤ ਸਾਰੀਆਂ ਚੀਜ਼ਾਂ ਹੋਣਗੀਆਂ, ਵਾਪਰਨਗੀਆਂ, ਬਹੁਤ ਸਾਰੀਆਂ ਚੀਜ਼ਾਂ ਦੇ ਬਦਲੇ ਵੀ ਲਏ ਜਾਣਗੇ। ਇੱਕ ਵਾਰ ਉਹਨਾਂ ਬਾਰੇ, ਉਹਨਾਂ ਪਰਿਵਾਰਾਂ ਦੇ ਬਾਰੇ ਸੋਚ ਕੇ ਵੇਖਿਆ ਜਾਵੇ, ਜਿਵੇਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਕੋਈ ਆਪਣੇ ਪਤੀ ਦੇ ਲਈ ਰੋ ਰਿਹਾ ਹੈ, ਕਿਸੇ ਦਾ ਬੇਟਾ ਮਾਰ ਦਿੱਤਾ ਗਿਆ, ਕਿਸੇ ਦਾ ਭਰਾ ਮਾਰ ਦਿੱਤਾ ਗਿਆ, ਉਹ ਸਾਰੇ ਪਰਿਵਾਰਾਂ ਦੇ ਵਿੱਚ ਉਹਨਾਂ ਜੀਆਂ ਨੇ ਵਾਪਸ ਨਹੀਂ ਆਉਣਾ। ਸੋ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਏਦਾਂ ਪ੍ਰੋਪਗੈਂਡੇ ਬਿਲਕੁਲ ਨਹੀਂ ਹੋਣੇ ਚਾਹੀਦੇ। ਪਰ ਕਹਿ ਲਈਏ ਕਿ ਇਹ ਸਾਰੀਆਂ ਸਥਿਤੀਆਂ ਨਾਲੋਂ ਨਾਲ ਚੱਲਦੀਆਂ ਹੁੰਦੀਆਂ ਨੇ, ਪਰ ਕਾਰਵਾਈਆਂ ਜਿਹੜੀਆਂ ਨੇ ਉਹ ਵੱਡੇ ਪੱਧਰ ਦੇ ਉੱਪਰ ਚੱਲਦੀਆਂ ਨੇ। ਇਹਦਾ ਕੋਈ ਇਸ ਦੇ ਵਿੱਚ ਸ਼ੰਕਾ, ਸ਼ੱਕ ਜਾਂ ਫਿਰ ਦੋ ਰਾਏ ਨਹੀਂ ਕਿ ਸੁਰੱਖਿਆ ਏਜੰਸੀਆਂ ਦੇ ਵੱਲੋਂ ਕਮੀ ਖਾਮੀ ਛੱਡੀ ਜਾ ਰਹੀ ਹੈ। ਜੰਗਲਾਂ ਦੇ ਜੰਗਲ ਜਿਹੜੇ ਨੇ ਉਹ ਸਰਚ ਅਭਿਆਨ ਦੇ ਤਹਿਤ ਜਿਹੜੇ ਨੇ ਉਹ ਜਾਂਚੇ ਜਾ ਰਹੇ ਨੇ ਜਾਂ ਫਿਰ ਵੇਖੇ ਜਾ ਰਹੇ ਨੇ, ਪੜਤਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਰੇਕ ਨਿੱਕੀ ਤੋਂ ਨਿੱਕੀ ਚੀਜ਼ ਨੂੰ ਵੀ ਗੰਭੀਰਤਾ ਦੇ ਨਾਲ ਲਿਆ ਜਾ ਰਿਹਾ ਹੈ, ਹਰੇਕ ਉਸ ਟਿੱਪ ਦੇ ਉੱਪਰ ਧਿਆਨ ਦਿੱਤਾ ਜਾ ਰਿਹਾ ਜਿਹੜੀ ਕਿ ਰੀਣਕ ਵੀ ਕੋਈ ਜਾਣਕਾਰੀ ਦਿੰਦੀ ਹੈ ਕਿ ਅੱਤਵਾਦੀ ਕਿੱਧਰ ਜਾ ਸਕਦੇ ਨੇ, ਕਿਵੇਂ ਜਾ ਸਕਦੇ ਨੇ।
ਹੂੰ
ਨਾਲ ਦੇ ਸੂਬਿਆਂ ਨੂੰ ਵੀ ਅਪਡੇਟ ਦੇ ਦਿੱਤੀ ਗਈ ਹੈ ਕਿ ਜੇਕਰ ਸਰਹੱਦੀ ਸੂਬਾ ਜਿਵੇਂ ਪੰਜਾਬ ਇੱਧਰਲੇ ਪਾਸੇ ਪੈਂਦਾ, ਤਾਂ ਪੰਜਾਬ ਨੂੰ, ਹਿਮਾਚਲ ਪ੍ਰਦੇਸ਼ ਨੂੰ ਕਹਿ ਦਿੱਤਾ ਗਿਆ ਕਿ ਕਿਸੇ ਵੀ ਤਰੀਕੇ ਦੀ ਕੋਈ ਅਵੈਧ ਗਤੀਵਿਧੀ ਹੁੰਦੀ ਹੈ ਤਾਂ ਉਸ ਦੇ ਉੱਪਰ ਵੀ ਜ਼ਰੂਰ ਧਿਆਨ ਕੇਂਦਰਿਤ ਕੀਤਾ ਜਾਵੇ।
ਜੀ
ਪੰਜਾਬ ਦੇ ਵਿੱਚ ਹਾਈ ਲੈਵਲ ਮੀਟਿੰਗ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਡੀਜੀਪੀ ਗੌਰਵ ਯਾਦਵ ਹੋਰਾਂ ਦੇ ਨਾਲ ਕੀਤੀ ਗਈ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਸ ਵੱਡੇ ਹਮਲੇ ਦੇ ਬਦਲੇ ਦੇ ਰੂਪ ਦੇ ਵਿੱਚ, ਕਾਰਵਾਈਆਂ ਦੇ ਰੂਪ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ। ਸੋ ਉਮੀਦ ਆਸ ਕਰਦੇ ਹਾਂ ਕਿ ਜਲਦ ਤੋਂ ਜਲਦ ਇਹਨਾਂ ਦਹਿਸ਼ਤਗਰਦਾਂ ਦਾ ਜਿੱਥੇ ਸਫਾਇਆ।
ਹੂੰ ਸੁਖਵੀਰ, ਇੱਕ ਆਖਰੀ ਸਵਾਲ ਲਵਾਂਗਾ ਤੁਹਾਡੇ ਤੋਂ, ਇੱਕ ਆਖਰੀ ਸਵਾਲ ਲਵਾਂਗਾ ਕਿ ਪੂਰੇ ਦੇਸ਼ ਨੂੰ ਇਸ ਗੱਲ ਦੇ ਨਾਲ ਨੁਕਸਾਨ ਤਾਂ ਪਹੁੰਚਿਆ ਕਿਤੇ ਨਾ ਕਿਤੇ, ਜਿਵੇਂ ਮੈਂ ਪਹਿਲਾਂ ਵੀ ਫਰਮਾਇਆ ਕਿ ਇਸ ਵੇਲੇ ਦੇਸ਼ ਦੇ ਅੰਦਰ, ਲੋਕਾਂ ਦੇ ਅੰਦਰ, ਦੇਸ਼ ਵਾਸੀਆਂ ਦੇ ਅੰਦਰ ਕਿਤੇ ਨਾ ਕਿਤੇ ਇੱਕ ਅੱਗ ਲੱਗੀ ਹੋਈ ਹੈ ਕਿ ਨਹੀਂ ਇਹ ਗਲਤ ਹੋਇਆ, ਕਿਤੇ ਨਾ ਕਿਤੇ ਅੰਦਰੋਂ ਗੁੱਸੇ ਦੇ ਵਿੱਚ ਨੇ, ਅੱਖਾਂ ਦੇ ਵਿੱਚ ਹੰਝੂ ਨੇ, ਸਾਰਿਆਂ ਦੇ ਦਿਲ ਨੂੰ ਝੰਜੋੜਨ ਵਾਲੀ ਇਹ ਘਟਨਾ ਵਾਪਰੀ ਹੈ। ਪਰ ਇਹ ਸਭ ਦੇ ਨਾਲ ਜਿੱਥੇ ਦੇਸ਼ ਨੂੰ ਖਾਸਾ ਨੁਕਸਾਨ ਹੋਇਆ, ਲੱਗਦਾ ਨਹੀਂ ਜੰਮੂ ਕਸ਼ਮੀਰ ਦੇ ਵਿੱਚ ਖਾਸ ਕਰਕੇ ਪਹਿਲਗਾਮ ਦੇ ਵਿੱਚ ਕਾਫੀ ਨੁਕਸਾਨ ਹੋਏਗਾ ਲੋਕਲਸ ਨੂੰ, ਕਿਉਂਕਿ ਲੋਕਲ ਦਾ ਸਾਰਾ ਕੰਮ ਹੀ ਜਿਹੜਾ ਟੂਰਿਜ਼ਮ ਦੇ ਉੱਤੇ ਡਿਪੈਂਡ ਆ। ਕੱਲ੍ਹ ਵੀ ਖਬਰਾਂ ਆ ਰਹੀਆਂ ਸੀ ਕਿ ਦੋ ਹਜ਼ਾਰ ਟੂਰਿਸਟ ਇਸ ਵੇਲੇ ਪਹਿਲਗਾਮ ਦੇ ਵਿੱਚ ਸੀਗੇ, ਪਰ ਪਹਿਲਾਂ ਤੋਂ ਇੱਕ ਇਨਕਾਊਂਟਰ ਹੋ ਗਿਆ ਉੱਥੇ, ਤਾਂ ਇਸ ਕਰਕੇ ਕਈ ਰੋਡ ਬੰਦ ਕਰ ਦਿੱਤੇ ਗਏ, ਫਿਰ ਅੱਤਵਾਦੀ ਹਮਲਾ ਹੋ ਗਿਆ ਤਾਂ ਹੋਰ ਸਾਰੇ ਰੋਡ ਬੰਦ ਕਰ ਦਿੱਤੇ ਗਏ, ਪਰ ਉੱਥੇ ਟੂਰਿਸਟ ਪਹੁੰਚ ਨਹੀਂ ਸਕੇ, ਪਰ ਮੌਕੇ ਦੇ ਉੱਤੇ ਦੋ ਹਜ਼ਾਰ ਟੂਰਿਸਟ ਸੀਗੇ। ਤਾਂ ਇਹੀ ਇੱਕ ਕਾਰਨ ਹੈ ਕਿ ਕਸ਼ਮੀਰੀ ਵੀ ਜਿਹੜਾ ਨੇ ਉਹ ਜ਼ਿਆਦਾਤਰ ਇਸ ਵੇਲੇ ਝੰਜੋੜ ਕੇ ਉਹਨਾਂ ਦਾ ਮਨ ਬੈਠਾ ਹੋਇਆ ਹੈ ਕਿ ਸਾਡਾ ਹੁਣ ਅੱਗੇ ਹੋਏਗਾ ਕੀ, ਕਿਉਂਕਿ ਕਹਿੰਦੇ ਸਾਡੇ ਘਰ ਆਏ ਮਹਿਮਾਨਾਂ ਦੇ ਉੱਤੇ ਹਮਲਾ ਹੋਇਆ ਹੈ, ਸਾਨੂੰ ਇਸ ਗੱਲ ਨੂੰ ਹਜ਼ਮ ਕਰਨ ਦੇ ਵਿੱਚ ਹਜੇ ਬਹੁਤ ਸਮਾਂ ਲੱਗ ਰਿਹਾ ਹੈ। ਤਾਂ ਇਹ ਅਕਸਰ ਆਪਾਂ ਦੇਖਦੇ ਹਾਂ ਕਿ ਹੁਣ ਇੱਕ ਮਹੀਨੇ ਬਾਅਦ ਅਮਰਨਾਥ ਦੀ ਯਾਤਰਾ ਸ਼ੁਰੂ ਸੀ, ਇਸ ਕਰਕੇ ਉੱਥੇ ਹੋਰ ਸੈਲਾਨੀ ਪਹੁੰਚਣੇ ਸੀਗੇ, ਤੇ ਵੈਸੇ ਹੀ ਗਰਮੀਆਂ ਦੇ ਵਿੱਚ ਜਦੋਂ ਜੂਨ ਜੁਲਾਈ ਦੀਆਂ ਛੁੱਟੀਆਂ ਹੋ ਜਾਂਦੀਆਂ ਨੇ ਸਾਰੇ ਮੁਲਕ ਦੇ ਵਿੱਚ, ਤਾਂ ਉਦੋਂ ਵੀ ਵੱਡੀ ਗਿਣਤੀ 'ਚ ਲੋਕ ਜੰਮੂ ਕਸ਼ਮੀਰ ਵੱਲ ਨੂੰ ਜਿਹੜਾ ਆਪਣੀਆਂ ਗੱਡੀਆਂ ਦੇ ਮੂੰਹ ਕਰ ਲੈਂਦੇ ਨੇ, ਉੱਧਰ ਨੂੰ ਜਾਂਦੇ ਨੇ। ਇੱਕ ਫੇਵਰੇਟ ਡੈਸਟੀਨੇਸ਼ਨ ਦੇ ਵਿੱਚ ਆ ਜਾਂਦਾ ਜੰਮੂ ਕਸ਼ਮੀਰ, ਖਾਸ ਕਰਕੇ ਪਹਿਲਗਾਮ, ਕਿਉਂਕਿ ਸਾਰੇ ਪਾਸਿਆਂ ਨੂੰ ਉੱਥੋਂ ਰਾਸਤੇ ਉੱਥੋਂ ਹੀ ਹੋ ਕੇ ਲੰਘਦੇ ਨੇ। ਇੱਕ ਮੈਦਾਨੀ ਖੇਤਰ ਹੈ, ਤੁਸੀਂ ਉੱਥੇ ਚੰਗੀ ਤਰ੍ਹਾਂ ਇੰਜੋਏ ਕਰ ਸਕਦੇ ਹੋ, ਪਿਕਨਿਕ ਸਪੌਟਸ ਨੇ ਉੱਥੇ। ਤਾਂ ਇੱਕ ਖਾਸੀ ਚੋਟ ਇਸ ਪਿਕਨਿਕ ਸਪੌਟ ਇੱਥੇ ਲੋਕਾਂ ਨੂੰ ਪਹੁੰਚੇਗੀ, ਜੰਮੂ ਕਸ਼ਮੀਰ ਦਿਆਂ ਨੂੰ, ਲੋਕਲਸ ਨੂੰ ਖਾਸ ਕਰਕੇ, ਕਿਉਂਕਿ ਇੱਕ ਰੋਜ਼ਗਾਰ ਦੇ ਸਾਧਨ ਖੁੱਸ ਜਾਣਗੇ। ਕਿਉਂਕਿ ਜਦੋਂ ਅਜਿਹੀ ਕੋਈ ਘਟਨਾ ਵਾਪਰਦੀ ਹੈ, ਦੇਖਣ ਨੂੰ ਮਿਲਦਾ ਕਿ ਤਿੰਨ ਚਾਰ ਸਾਲ ਤੱਕ ਉੱਥੇ ਰੌਣਕਾਂ ਵਾਪਸ ਨਹੀਂ ਆਉਂਦੀਆਂ।
ਹਾਂ ਬਿਲਕੁਲ, ਸਾਰੇ ਪਾਸੇ ਨੂੰ ਇਹਦੇ ਨਾਲ ਪ੍ਰਭਾਵ ਤਾਂ ਜ਼ਰੂਰ ਨਾ ਪੱਖੀ ਪਿਆ ਹੈ, ਕਿਉਂਕਿ ਲੋਕਲਸ ਜਿਹੜੇ ਨੇ ਉਹ ਬਿਲਕੁਲ ਤੁਹਾਡੇ ਕਹਿਣ ਦੇ ਮੁਤਾਬਕ ਕਿ ਉਹ ਡਿਪੈਂਡ ਹੀ ਟੂਰਿਜ਼ਮ ਦੇ ਉੱਪਰ ਨੇ, ਤੇ ਜਦੋਂ ਇੱਦਾਂ ਦੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ, ਲੋਕਾਂ ਦੇ ਮਨਾਂ ਦੇ ਵਿੱਚ ਸਾਲੋ ਸਾਲ ਜਿਹੜਾ ਇਹ ਇਸ ਦਾ ਚੇਤਾ ਜਿਹੜਾ ਉਹ ਨਹੀਂ ਭੁੱਲਦਾ।
ਹੂੰ
ਪਰ ਨਾਲ ਦੀ ਨਾਲ ਜਿਹੜੀ ਸੂਬਾ ਸਰਕਾਰ ਹੈ, ਉਮਰ ਅਬਦੁੱਲਾ ਸਾਹਿਬ ਹੋਰਾਂ ਦੇ ਵੱਲੋਂ ਦਸ ਦਸ ਲੱਖ ਰੁਪਏ ਦੀ ਸਹਾਇਤਾ ਰਾਸ਼ੀ ਦਾ ਐਲਾਨ ਕਰ ਦਿੱਤਾ ਗਿਆ ਜਿੰਨੇ ਵੀ ਪੀੜਤ ਪਰਿਵਾਰ ਨੇ। ਹਾਲਾਂਕਿ ਇਹ ਭਰਪਾਈ ਤਾਂ ਕਦੇ ਵੀ ਨਹੀਂ ਹੋ ਸਕੇਗੀ, ਪਰ ਇੱਕ ਸਹਾਇਤਾ ਦੇ ਰੂਪ ਦੇ ਵਿੱਚ, ਇੱਕ ਸਾਥ ਦੇ ਰੂਪ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਸਹਾਇਤਾ ਰਾਸ਼ੀ ਦਿੱਤੀ ਗਈ ਹੈ। ਟੂਰਿਜ਼ਮ ਦੇ ਉੱਪਰ ਪ੍ਰਭਾਵ ਬਹੁਤ ਵੱਡੇ ਪੱਧਰ ਦੇ ਉੱਪਰ ਪਏਗਾ, ਤੇ ਇਹਦੇ ਬਾਬਤ ਜਿਹੜੇ ਚਿੰਤਾ ਨੇ, ਚਿੰਤਾਵਾਂ ਨੇ, ਚਿੰਤਾਵਾਂ ਦੇ ਸ਼ਗਨ ਜਿਹੜੇ ਨੇ ਉਹ ਉਹਨਾਂ ਨੇ ਲੋਕਲਸ ਜਿਹੜੇ ਨੇ ਉਹ ਭਾਵੇਂ ਕੈਂਡਲ ਯਾਤਰਾ ਕਰਦੇ ਹੋਣ, ਕੈਂਡਲ ਮਾਰਚ ਉਹਨਾਂ ਦੇ ਵੱਲੋਂ ਕੀਤਾ ਗਿਆ ਹੋਵੇ, ਉਹਨਾਂ ਦੇ ਚਿਹਰਿਆਂ ਦੇ ਉੱਪਰ ਸਾਫ਼ ਦਿਖਾਈ ਦਿੰਦਾ ਹੈ ਕਿ ਇਹ ਹਮਲਾ ਸਿਰਫ ਉਹਨਾਂ ਛੱਬੀ ਸਤਾਈ ਲੋਕਾਂ ਦੇ ਉੱਪਰ ਨਹੀਂ ਹੋਇਆ, ਇਹ ਜੰਮੂ ਕਸ਼ਮੀਰ ਦੇ ਹਰੇਕ ਉਸ ਵਿਅਕਤੀ ਦੇ ਸੀਨੇ ਦੇ ਉੱਪਰ ਗੋਲੀ ਚੱਲਣ ਦੇ ਬਰਾਬਰ ਹੈ ਜਿਨ੍ਹਾਂ ਦੇ ਵੱਲੋਂ ਪਰਿਵਾਰ ਪਾਲਿਆ ਜਾਂਦਾ ਸੀ, ਟੂਰਿਜ਼ਮ ਨੂੰ ਲੈ ਕੇ ਉਹਨਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸੀ ਉਹ ਚੱਲ ਰਹੀਆਂ ਸੀ।
ਹੂੰ
ਸੋ ਹੁਣ ਸਾਰਾ ਕੁਝ ਹੀ ਪ੍ਰਭਾਵਿਤ ਹੋਏਗਾ, ਬਹੁਤ ਵੱਡੇ ਪੱਧਰ ਦੇ ਉੱਪਰ ਇਹ ਸਥਿਤੀਆਂ ਜਿਹੜੀਆਂ ਨੇ ਉਹ ਪੈਦਾ ਹੋ ਸਕਣਗੀਆਂ। ਨਾਲ ਦੀ ਨਾਲ ਇੱਕ ਵੱਡਾ ਸਵਾਲ ਜਿਹੜਾ ਹੈ ਉਹ ਉੱਠ ਰਿਹਾ ਹੈ ਕਿ ਪਹਿਲਗਾਮ ਦੇ ਵਿੱਚ ਪਿੱਛੇ ਇਨਕਾਊਂਟਰ ਜਿਹੜਾ ਹੋਇਆ ਹੈ ਬੱਚੂ ਡੌਨ ਦਾ, ਉਸ ਦਾ ਕਰਕੇ ਰੋਡ ਰੋਕ ਦਿੱਤੇ ਗਏ, ਪਰ ਵੱਡਾ ਸਵਾਲ ਇਹ ਵੀ ਲਗਾਤਾਰ ਵਿਵੇਕ ਉੱਠ ਰਿਹਾ ਹੈ ਕਿ ਦੋ ਹਜ਼ਾਰ ਜਿਹੜੇ ਸੈਲਾਨੀ ਸੀ ਉਸ ਜਗ੍ਹਾ ਦੇ ਉੱਪਰ ਮੌਜੂਦ ਸੀ ਤੇ ਸੁਰੱਖਿਆ ਦੀ ਕਿਤੇ ਨਾ ਕਿਤੇ ਕਮੀ ਖਾਮੀ ਰਹੀ ਹੈ, ਇਹਨੂੰ ਮੰਨਣਾ ਪਏਗਾ।
ਹੂੰ ਹੂੰ ਜੀ
ਹਾਲਾਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਉੱਤੇ ਵੀ ਜਾਂਚ ਹੋਏਗੀ, ਵੇਖਿਆ ਜਾਏਗਾ ਕਿ ਕਿਸ ਤਰੀਕੇ ਦੇ ਨਾਲ ਇਹ ਸਾਰੀ ਸੁਰੱਖਿਆ ਪ੍ਰਣਾਲੀ ਜਿਹੜੀ ਚੱਲ ਰਹੀ ਸੀ ਜਾਂ ਫਿਰ ਚੱਲਣੀ ਚਾਹੀਦੀ ਸੀ, ਇਹ ਸਾਰੀਆਂ ਚੀਜ਼ਾਂ ਵੀ ਜਿਹੜੀਆਂ ਨੇ ਉਹ ਜਾਂਚ ਦਾ ਵਿਸ਼ਾ ਰਹਿਣਗੀਆਂ। ਪਰ ਇਹ ਦੁਖਦ ਘਟਨਾ ਹੈ, ਬਹੁਤ ਬੇਹੱਦ ਮੰਦਭਾਗੀ ਘਟਨਾ ਹੈ। ਸਕੈਚ ਜਾਰੀ ਕਰ ਦਿੱਤੇ ਗਏ ਨੇ, ਆਸ ਉਮੀਦ ਹੈ ਕਿ ਜਲਦ ਤੋਂ ਜਲਦ ਇਹਨਾਂ ਅੱਤਵਾਦੀਆਂ ਨੂੰ ਫੜ ਕੇ ਤੇ ਇਹਨਾਂ ਦਾ ਹਸ਼ਰ ਜਿਹੜਾ ਉਸੇ ਤਰੀਕੇ ਦਾ ਕੀਤਾ ਜਾਏਗਾ ਜਿਵੇਂ ਇਹਨਾਂ ਦੇ ਵੱਲੋਂ ਇਨਸਾਨੀਅਤ ਦਾ ਘਾਣ ਕੀਤਾ ਗਿਆ।
ਜੀ, ਬਹੁਤ ਬਹੁਤ ਧੰਨਵਾਦ ਸੁਖਬੀਰ। ਤਾਂ ਇਹ ਸਨ ਮੇਰੇ ਨਾਲ ਮੇਰੇ ਸਹਿਯੋਗੀ ਸੁਖਬੀਰ ਸਿੰਘ ਸ਼ੇਰਗਿੱਲ, ਜਿਨ੍ਹਾਂ ਨੇ ਸਾਰੀ ਜਾਣਕਾਰੀ ਦਿੱਤੀ ਹੈ। ਤਾਂ ਦਹਿਸ਼ਤਗਰਦਾਂ ਦੀਆਂ ਪਹਿਲੀਆਂ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ, ਤਾਂ ਸਕੈਚ ਜਿਹੜਾ ਨੇ ਉਹ ਸਾਹਮਣੇ ਆਏ ਨੇ। ਤਾਂ ਦੱਸ ਦਈਏ ਕਿ ਇਹਨਾਂ ਦੇ ਨਾਮ ਤੱਕ ਜਿਹੜਾ ਨੇ ਉਹ ਵੀ ਹੁਣ ਆਰਮੀ ਦੇ ਵੱਲੋਂ ਦੱਸ ਦਿੱਤੇ ਗਏ ਨੇ। ਤਾਂ ਤਿੰਨ ਅੱਤਵਾਦੀਆਂ ਦੇ ਨਾਮ ਦੇ ਜਿਹੜਾ ਨੇ ਉਹ ਵੀ ਜਾਰੀ ਕਰ ਦਿੱਤੇ ਗਏ ਨੇ ਤੇ ਸਕੈਚ ਵੀ ਜਿਹੜਾ ਨੇ ਉਹ ਸਾਹਮਣੇ ਆਏ ਨੇ। ਤਾਂ ਦੱਸ ਦਈਏ ਕਿ ਪਹਿਲਗਾਮ ਦੇ ਵਿੱਚ ਕੱਲ੍ਹ ਇਹਨਾਂ ਦੇ ਵੱਲੋਂ ਵੱਡਾ ਅੱਤਵਾਦੀ ਹਮਲਾ ਕੀਤਾ ਗਿਆ। ਜਿਹੜੇ ਸੈਲਾਨੀ ਉੱਥੇ ਘੁੰਮਣ ਆਏ ਸੀ, ਸੈਲਾਨੀ ਜਿਹੜੇ ਉੱਥੇ ਆਪਣਾ ਕੀਮਤੀ ਸਮਾਂ ਬਤੀਤ ਕਰਨ ਆਏ ਸੀ, ਤਾਂ ਉਹਨਾਂ ਦੇ ਉੱਤੇ ਜਿਹੜਾ ਇਹਨਾਂ ਦੇ ਵੱਲੋਂ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ, ਜਿਸ ਦੇ ਵਿੱਚ ਸਤਾਈ ਸੈਲਾਨੀਆਂ ਦੀ ਮੌਤ ਹੋ ਗਈ ਹੈ। ਤੇ ਸਭ ਦੇ ਦਰਮਿਆਨ ਇਹਨਾਂ ਦੀਆਂ ਹੁਣ ਤਸਵੀਰਾਂ ਜਿਹੜੀਆਂ ਨੇ ਉਹ ਵੀ ਸਕੈਚ ਵੀ ਜਾਰੀ ਕਰ ਦਿੱਤੇ ਗਏ ਨੇ ਤੇ ਤਸਵੀਰਾਂ ਵੀ ਜਾਰੀ ਕੀਤੀਆਂ ਗਈਆਂ ਨੇ। ਤਾਂ ਨਾਮ ਆਸਿਫ ਫੌਜੀ, ਸੁਲੇਮਾਨ ਸ਼ਾਹ ਤੇ ਅੱਬੂ ਤੁਲਾ ਜਿਹੜਾ ਇਹਨਾਂ ਦਾ ਨਾਮ ਦੱਸਿਆ ਜਾ ਰਿਹਾ ਹੈ। ਤੇ ਸਭ ਦੇ ਦਰਮਿਆਨ ਹੁਣ ਦੇਸ਼ ਭਰ ਦੇ ਵਿੱਚ ਰੋਸ ਮੁਜ਼ਾਹਰੇ ਵੀ ਚੱਲ ਰਹੇ ਨੇ। ਲੋਕਾਂ ਦੇ ਅੰਦਰ ਇੱਕ ਜਿੱਥੇ ਦੁੱਖ ਹੈ ਤੇ ਨਾਲ ਦੀ ਨਾਲ ਗੁੱਸਾ ਵੀ ਭਰ ਰਿਹਾ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦਹਿਸ਼ਤਗਰਦਾਂ ਦੇ ਵੱਲੋਂ ਜਿਹੜਾ ਉੱਥੇ ਦਹਿਸ਼ਤ ਫੈਲਾਈ ਗਈ, ਕਿਵੇਂ ਸਤਾਈ ਸੈਲਾਨੀਆਂ ਦੇ ਉੱਤੇ ਤਾਬੜਤੋੜ ਗੋਲੀਆਂ ਜਿਹੜੀਆਂ ਨੇ ਉਹ ਚਲਾਈਆਂ ਗਈਆਂ ਨੇ। ਤਾਂ ਇਸ ਸਭ ਦੇ ਦਰਮਿਆਨ ਦੇਸ਼ ਦੇ ਵਿੱਚ ਹਾਈ ਲੈਵਲ ਮੀਟਿੰਗ ਵੀ ਹੋਣ ਜਾ ਰਹੀ ਹੈ। ਸ਼ਾਮ ਨੂੰ ਛੇ ਵਜੇ ਦੇਸ਼ ਦੇ ਪ੍ਰਧਾਨ ਮੰਤਰੀ narendra modi ਹੋਰਾਂ ਦੇ ਵੱਲੋਂ ਇੱਕ ਮੀਟਿੰਗ ਬੁਲਾਈ ਗਈ ਹੈ। ਤੁਹਾਨੂੰ ਦੱਸ ਦਈਏ ਕਿ ਦੋ ਦਿਨ ਦੇ ਸਾਊਦੀ ਅਰਬ ਦੇ ਦੌਰੇ ਤੇ ਗਏ ਸਨ ਪ੍ਰਧਾਨ ਮੰਤਰੀ, ਬੜਾ ਜ਼ਬਰਦਸਤ ਸਵਾਗਤ ਵੀ ਉਹਨਾਂ ਦਾ ਕੀਤਾ ਗਿਆ ਏਅਰ ਏਅਰਪੋਰਟ ਦੇ ਉੱਤੇ, ਤੇ ਨਾਲ ਦੀ ਨਾਲ ਜਿਵੇਂ ਉਹ ਹਵਾ ਦੇ ਵਿੱਚ ਹੁੰਦੇ ਨੇ, ਸਾਊਦੀ ਅਰਬ ਦੀ ਦਹਿਲੀਜ਼ ਤੇ ਪਹੁੰਚਦੇ ਨੇ, ਤਾਂ ਉਦੋਂ ਵੀ ਉਹਨਾਂ ਨੂੰ ਸਪੈਸ਼ਲ ਸਕੁਆਡ ਕਰਕੇ ਜਹਾਜ਼ ਜਿਹੜਾ ਨੇ ਸਾਊਦੀ ਅਰਬ ਤੱਕ ਲੈ ਕੇ ਜਾਂਦੇ ਨੇ। ਤਾਂ ਐਡਾ ਭਾਰਾ welcome ਵੀ ਕੀਤਾ ਗਿਆ। ਪਰ ਇਸ ਸਭ ਦੇ ਦਰਮਿਆਨ ਜਿਵੇਂ ਹੀ ਦੇਸ਼ ਦੇ ਵਿੱਚੋਂ ਖਬਰ ਜਾਂਦੀ ਹੈ ਕਿ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ ਹੈ, ਘੁੰਮਣ ਆਏ ਟੂਰਿਸਟ ਦੇ ਉੱਤੇ ਹਮਲਾ ਕੀਤਾ ਗਿਆ ਹੈ, ਤੇ ਹਮਲੇ ਤੋਂ ਪਹਿਲਾਂ ਉਹਨਾਂ ਦੇ ਨਾਮ ਪੁੱਛੇ ਗਏ ਤੇ ਨਾਮ ਪੁੱਛ-ਪੁੱਛ ਕੇ ਜਿਹੜੀਆਂ ਨੇ ਗੋਲੀਆਂ ਮਾਰੀਆਂ ਗਈਆਂ ਨੇ। ਤਾਂ ਇਸ ਸਭ ਦੇ ਦਰਮਿਆਨ ਦੇਸ਼ ਦੇ ਪ੍ਰਧਾਨ ਮੰਤਰੀ ਵੀ ਜਿਹੜਾ ਆਪਣਾ ਦੌਰਾ ਵਿੱਚ ਹੀ ਛੱਡ ਕੇ ਵਾਪਸ ਆ ਜਾਂਦੇ ਨੇ। ਤੇ ਇਸ ਸਭ ਦੇ ਦਰਮਿਆਨ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਵੀ ਵਿਦੇਸ਼ ਦਾ ਦੌਰਾ ਕੀਤਾ ਜਾਣਾ ਸੀ, ਤਾਂ ਉਹਨਾਂ ਦੇ ਵੱਲੋਂ ਵੀ ਸਾਰੇ ਦੌਰੇ ਜਿਹੜਾ ਨੇ ਉਹ ਰੱਦ ਕਰ ਦਿੱਤੇ ਗਏ ਨੇ। ਤੇ ਹੁਣ ਇਹ ਸਕੈਚ ਵੀ ਜਿਹੜਾ ਨੇ ਇਹਨਾਂ ਦਹਿਸ਼ਤਗਰਦਾਂ ਦੇ ਸਾਹਮਣੇ ਆਏ ਨੇ। ਇਸ ਵੇਲੇ ਦੀ ਵੱਡੀ ਖਬਰ।